ਪਹੁੰਚ ਜੇ ਕਫਨ ਬਣ ਕੇ, ਕੁਛ ਨਹੀਂ ਕਹਿ ਸਕਦਾ। ਔਰ ਸਭ ਤੋਂ ਵੱਡੀ ਗੱਲ ਕੀ ਆਂਦੀ ਹੈ ਜਦੋਂ ਤੁਸੀਂ ਨਸ਼ੇ 'ਚ ਪੈਂਦੇ ਹੋ, ਖਾਸ ਕਰ ਜਿਹੜੇ ਵਿਆਹੇ ਹੋਏ ਨੇ, ਘਰ ਵਾਲੀ ਤੁਹਾਡੀ ਬਾਗੀ ਹੁੰਦੀ ਹੈ, ਬੱਚੇ ਤੁਹਾਡੇ ਬਾਗੀ ਹੁੰਦੇ ਨੇ, ਮੇਰੇ ਵਰਗਾ ਕੋਈ ਆ ਕੇ ਤੀਜਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਂਦਾ, ਫਿਰ ਉਹ ਕਲੇਸ਼ ਖੜੇ ਹੋਣੇ ਸ਼ੁਰੂ ਹੁੰਦੇ। ਜਿਹੜੇ ਬੰਦੇ ਨੇ ਨਸ਼ੇ 'ਚ ਪੈਣਾ ਹੈ, ਆਪਣੀ ਘਰ ਵਾਲੀ ਬੱਚੇ ਨੂੰ ਕਿਸੇ ਦੇ ਆਪ ਹੀ ਸਪੁਰਦ ਕਰਦੇ, ਚੰਗੀ ਗੱਲ ਹੈ, ਕਿਉਂਕਿ ਇਹ ਚੀਜ਼ਾਂ ਸੱਚਾਈ ਹੈ। ਜੇ ਸਿਰਫ ਸਰਕਾਰਾਂ ਨੂੰ ਨਿੰਦਣ ਦੇ ਨਾਲ ਅਸੀਂ ਸਭ ਕੁਝ ਕਰ ਸਕਦੇ ਹਾਂ, ਤਾਂ ਫਿਰ ਇਹ ਕਹਿ ਸਕਦੇ ਹਾਂ ਕਿ ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਹਾਂ। ਜੇ ਤੁਸੀਂ ਸਵੇਰੇ ਉੱਠ ਕੇ ਦੁੱਧ ਪੀਂਦੇ ਹੋ ਜਾਂ ਸ਼ਰਾਬ ਪੀਂਦੇ ਹੋ, ਇਹ ਚੁਆਇਸ ਕਿਹਦੀ ਹੈ? ਤੁਹਾਡੀ ਹੈ ਕਿ ਸਰਕਾਰ ਦੀ ਹੈ? ਤੁਹਾਡੀ ਆਪਣੀ। ਸਰਕਾਰ ਨੇ ਕੀ ਕੀਤਾ ਇਹਦੇ ਵਿੱਚ? ਚਿੱਟੇ ਦੇ ਠੇਕੇ ਨੇ, ਚਿੱਟਾ ਖੁੱਲਾ ਵਿਕ ਰਿਹਾ, ਸ਼ਰਾਬ ਦੇ ਠੇਕੇ ਨੇ, ਠੀਕ ਹੈ ਜੀ। ਹੁਣ ਸਿੱਧੀ ਜੀ ਮੈਂ ਗੱਲ ਕਰਦਾ, ਆਪਣੇ ਪੰਜਾਬ 'ਚ ਅਫੀਮ ਨਹੀਂ ਵਿਕਦੀ, ਨਹੀਂ ਆਂਦੀ, ਫਿਰ ਵੀ ਮਿਲਦੀ ਹੈ ਕਿ ਨਹੀਂ ਮਿਲਦੀ? ਸਾਰਾ ਦਿਨ ਮਿਲਦੀ ਹੈ। ਵੀਰ ਨੇ ਕਿਹਾ ਪੁਲਿਸ ਮੁਲਾਜ਼ਮ ਖਾਂਦੇ ਨੇ, ਬਿਲਕੁਲ ਖਾਂਦੇ ਨੇ। ਪੁਲਿਸ ਮੁਲਾਜ਼ਮ ਕੀ ਬਹਾਨਾ ਕੱਢਦੇ ਨੇ ਜਾਂ ਸੱਚਾਈ ਕਹਿੰਦੇ ਨੇ ਕਿ ਜੀ ਸਾਨੂੰ 20-20 ਘੰਟੇ ਨੌਕਰੀ ਕਰਨੀ ਔਖੀ ਹੈ, ਅਸੀਂ ਨਸ਼ੇ ਦੇ ਸਹਾਰੇ ਚੱਲਦੇ ਹਾਂ। ਅਸਲ 'ਚ ਸਾਡੀ ਇੱਕ ਮਾਨਸਿਕਤਾ ਬਣ ਗਈ। ਮਾਨਸਿਕਤਾ ਕੀ ਬਣ ਗਈ? ਜਿਹੜਾ ਸਾਡਾ ਇਹ ਸਰੀਰ ਹੈ ਨਾ, ਇਹਦੀ ਇੱਕ ਸੀਮਾ ਹੁੰਦੀ ਹੈ ਕਿ ਇਸ ਸਮੇਂ ਤੋਂ ਬਾਅਦ ਇਹ ਇੰਨਾ ਕੰਮ ਕਰ ਸਕਦਾ, ਇਸ ਤੋਂ ਜ਼ਿਆਦਾ ਨਹੀਂ ਕਰ ਸਕਦਾ। ਉਹਨੂੰ ਸਰੀਰ ਨੂੰ ਤੰਦਰੁਸਤ ਕਰਨ ਵਾਸਤੇ ਇਹ ਇੱਕ ਈਂਧਨ ਦਾ ਕੰਮ ਕਰਦਾ ਹੈ। ਸਾਨੂੰ ਕੀ ਖਾਣੀ ਪੈਂਦੀ ਹੈ? ਖੁਰਾਕ। ਅਸੀਂ ਖੁਰਾਕ ਨਹੀਂ ਖਾਂਦੇ, ਅਸੀਂ ਸੌਖਾ ਜਿਹਾ ਤਰੀਕਾ ਕੱਢ ਲੈਂਦੇ ਹਾਂ। ਉਹ ਕੀ ਹੈ? ਕੋਈ ਕੈਪਸੂਲ ਖਾ ਲੇ, ਸਾਰਾ ਦਿਨ ਕੰਮ ਕਰਕੇ ਆਏ, ਸ਼ਾਮ ਨੂੰ ਦੋ ਪੈਗ ਲਾ ਲੇ। ਜਦ ਕਿ ਮੈਂ ਦੋਸਤੋ ਖੁਦ ਸਪੋਰਟਸਮੈਨ ਰਿਹਾ, ਜੇ ਤੁਸੀਂ ਨੀਰੀ ਖੁਰਾਕ ਦੇ ਉੱਤੇ ਸਰੀਰ ਨੂੰ ਲੈ ਜਾਓ, ਮੈਂ ਕਹਿੰਦਾ ਨਸ਼ਾ ਨੁਸ਼ਾ ਕੱਖ ਨਹੀਂ ਹੈਗਾ, ਸਰੀਰ ਝੋਟੇ ਵਰਗਾ। ਨਾ ਤੁਹਾਨੂੰ ਮਾਸ ਖਾਣ ਦੀ ਲੋੜ ਹੈ, ਨਾ ਤੁਹਾਨੂੰ ਸ਼ਰਾਬ ਪੀਣ ਦੀ ਲੋੜ ਹੈ, ਨਾ ਤੁਹਾਨੂੰ ਦਵਾਈਆਂ ਖਾਣ ਦੀ ਲੋੜ ਹੈ। ਮੈਨੂੰ 2021 ਚ ਕਰੋਨਾ ਹੋਇਆ ਸੀ। ਜਦੋਂ ਕਰੋਨਾ ਹੋਇਆ ਤਾਂ ਮੇਰੇ ਸਾਹਿਬ ਨੇ ਪੀਜੀਆਈ ਦੇ ਡਾਕਟਰ ਨੂੰ ਪੁੱਛਿਆ ਵੀ ਸਾਡੇ ਮੁੰਡੇ ਨੂੰ ਕਰੋਨਾ ਹੋ ਗਿਆ। ਉਹਨਾਂ ਨੇ ਕੀ ਪੁੱਛਿਆ ਜੀ, ਉਮਰ ਕਿੰਨੀ ਹੈ? ਕਹਿੰਦਾ ਜੀ 40 ਸਾਲ ਹੈ। ਕਹਿੰਦਾ ਉਹਦਾ ਐਚਬੀ ਪੁੱਛੋ ਕਿੰਨਾ ਹੈ ਮੁੰਡੇ ਦਾ। ਕਹਿੰਦੇ ਜੀ 16.5। ਕਹਿੰਦਾ ਜੀ ਕੁਝ ਨਹੀਂ ਹੁੰਦਾ, ਪਿਆ ਰਹਿਣ ਦਿਓ, ਕੱਖ ਨਹੀਂ ਹੁੰਦਾ ਇਸ ਮੁੰਡੇ ਨੂੰ। ਜਿਹਦੇ ਐਚਬੀ 16.5 ਹੈ, ਜਿਹਦੇ ਖੂਨ 'ਚ ਇੰਨੀ ਤਾਕਤ ਹੈ, ਉਹਦਾ ਕਰੋਨਾ ਕੱਖ ਨਹੀਂ ਕਰ ਸਕਦਾ। ਕਰੋਨਾ ਉਹਨੂੰ ਮਾਰੂਗਾ ਜਿਹੜਾ ਨਸ਼ਿਆਂ ਦਾ ਮਾਰਿਆ ਹੋਇਆ, ਜਿਹੜਾ ਅਫੀਮ ਦਾ ਮਾਰਿਆ ਹੋਇਆ, ਜਿਹੜਾ ਸ਼ੂਗਰ ਦਾ ਮਾਰਿਆ ਹੋਇਆ, ਜਿਹੜਾ ਬੀਪੀ ਦਾ ਮਾਰਿਆ ਹੋਇਆ। ਸਰੀਰ ਦੀ ਤਾਂ ਅਸੀਂ ਰਿਸ਼ਟ ਪੁਸ਼ਟ ਦੇ ਉੱਤੇ ਕੰਮ ਨਹੀਂ ਕਰਦੇ, ਸਾਨੂੰ ਇੱਕ ਸੌਖਾ ਕੰਮ ਕਰ ਰੱਖਿਆ।